ਹੈਲੋ।
ਕੁੱਤਾ ਮਿਲ ਜੇਗਾ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੁੱਤਾ ਮਿਲ ਜੇਗਾ?
ਕਿਹੜਾ ਲੈਣਾ ਹੈ?
Pitbull.
ਹੈਂ? Pitbull ਤਾਂ ਨਹੀਂ ਹੈਗਾ।
ਤੇ Labrador?
ਹੈ ਲੈਬਰੇ ਮਿਲ ਜੂਗਾ।
ਕਿੰਨੇ ਦਾ?
ਕਿੰਨੇ ਵਾਲਾ ਲੈਣਾ ਹੈ?
400 ਦਾ ਮਿਲ ਜੇਗਾ?
ਨਹੀਂ, 400 ਤਾਂ ਉਹ 350, 370 ਦਾ ਮਿਲ ਜੂ।
ਤੇ ਡਿਲੀਵਰੀ ਕਰ ਦੋਗੇ ਘਰੇ?
ਹਾਂ, ਡਿਲੀਵਰੀ ਕਰ ਦਾਂਗੇ।
ਪੰਜਾਬ 'ਚ?
ਪੰਜਾਬ 'ਚ ਹੋ ਜੂ।
ਕਿੱਥੇ ਕਿੱਥੇ ਕੁ?
ਮੈਨੂੰ ਤੁਸੀਂ ਦੱਸੋ ਵੀ ਕਿੱਥੇ ਕਰਨੀ ਹੈ।
ਪੰਜਾਬ 'ਚ ਬਟਾਲੇ ਦੇ ਵਿੱਚ।
ਬਟਾਲੇ ਦੇ ਵਿੱਚ ਹੋ ਜੂਗੀ।
ਤੇ ਕੋਟਲੀ, ਬਟਾਲੇ ਦੇ ਵਿੱਚ ਕੋਟਲੀ ਹੈ।
ਨਾ ਨਾ, ਹੋ ਜੂਗੀ।
ਕੋਟਲੀ ਪਿੰਡ ਕਰ ਸਕਦੇ ਜੀ?
ਕਿੱਦਾਂ?
ਪਿੰਡ।
ਪਿੰਡ 'ਚ ਛੱਡ ਦਾਂਗੇ। ਪਿੰਡ ਕਿਹੜਾ ਹੈ?
ਡੇਢ ਗਵਾੜ।
ਬਿਗੜ ਵਾਲਾ?
ਡੇਢ ਗਵਾੜ।
ਸਮਝ ਨਹੀਂ ਆਈ, ਕਿਹੜਾ ਹੈ?
ਆ ਡੈਡੀ ਨੂੰ ਦੱਸ ਦੱਸ
ਦੱਸ ਦੱਸ ਤੂੰ।
ਤੂੰ ਦੱਸ।
ਮੈਨੂੰ ਨੀ ਹਿਸਾਬ।
ਡੇਢ ਗਵਾੜ।
ਅੱਛਾ, ਠੀਕ ਹੈ।
ਕਰ ਦੋਗੇ?
ਕਰ ਦਿਆਂਗੇ, ਉਹਦੀ ਚਾਰਜਿੰਗ ਐਕਸਟਰਾ ਲੱਗੂਗਾ।
ਸਾਰੇ ਪੈਸੇ ਸਾਰੇ ਪੈਸੇ ਕਿੰਨੇ ਲੱਗਣਗੇ?
ਸਾਰੇ ਪੈਸੇ 370, ਉਹਦੇ 30 ਰੁਪਏ ਪਹੁੰਚਦੇ, 400 ਹੋ ਜਾਊਗਾ।
400 ਰੁਪਏ ਕਰ ਦੇ, ਕਦੋਂ ਹੋ ਜਾਏਗਾ?
ਕਰ ਦਿਆਂਗੇ ਬਸ, ਤੇ ਇੱਕ ਦੋ ਦਿਨ ਲੱਗ ਜਾਣਗੇ ਤੁਹਾਡੇ ਪਹੁੰਚਦੇ ਪਹੁੰਚਦੇ।
ਠੀਕ ਹੈ।
ਹਾਂ।
Labrador ਕਿਹੜਾ ਕਲਰ ਹੈ?
ਕਿੱਦਾਂ?
ਕਿਹੜਾ ਕਲਰ?
ਕਲਰ ਤਾਂ ਕਾਲਾ।
ਠੀਕ ਹੈ। ਤੇ ਫੀਮੇਲ ਕਿ ਮੇਲ?
ਮੇਲ ਦੇ ਦਾਂਗੇ, ਫੀਮੇਲ ਦੇ ਦਾਂਗੇ, ਜਿਹੜਾ ਕਹੇਗਾ ਲੈ ਲਾਂਗੇ, ਦੇ ਦਾਂਗੇ ਤੁਹਾਨੂੰ।
ਮੇਲ, ਮੇਲ।
ਮੇਲ ਮਿਲ ਜੂ।